ਨੋਟ ਕੰਪਲੀਟ ਹੋਈ ਹੈ ਜੀ ਅੱਛਾ ਕੰਪਲੀਟ ਕੀਤਾ ਜਾ ਰਿਹਾ ਹੈ ਦੇਸ਼ ਭਰ ਦੇ ਵਿੱਚ ਭਾਈ ਉੱਪਰ ਰੱਖ ਸਮਾਦੀ ਪਾਰਟੀ ਆਪਣੇ ਕੌਮੀ ਕਿਦਮਿੰਦਰ ਦਿੱਲੀ ਦੇ ਮੁੱਖ ਮੰਤਰੀ ਹਰ ਰੰਦ ਕੇ ਜੀਵਾਲ ਜੀ ਦੀ ਗਫਤਾਰੀ ਦੇ ਵਿਰੁੱਧ ਠੀਕ ਹੈ ਹਾਂ ਪੂਰੇ ਦੇਸ਼ ਦੇ ਵਿੱਚ ਜਿਹੜੀ ਭੁਖ ਹੜਤਾਲ ਤੇ ਆ ਪੂਰੇ ਦੇਸ਼ ਦੇ ਵਿੱਚ ਅਸੀਂ ਦਿੱਲੀ ਸਮੇਤ ਜਿੱਥੇ-ਜਿੱਥੇ ਵੀ ਸਾਡੀ ਪਾਰਟੀ 16 17 ਸੂਬਿਆਂ ਦੇ ਵਿੱਚ ਹੈ ਸਾਦੇ ਥਾਵਾਂ ਦੇ ਉੱਤੇ ਅੱਜ ਅਸੀਂ ਮੋਦੀ ਦੀ ਤਾਨਾशाही ਦੇ ਖਿਲਾਫ ਸਾਡਾ ਦੇਸ਼ ਜਿਹੜਾ ਜਮਹੂਰੀਅਤ ਪਸੰਦ ਦੇਸ਼ ਹੈ ਉਸ ਦੇਸ਼ ਦੇ ਅੰਦਰ ਜਿੱਦਾਂ ਮੋਦੀ ਦੀ ਅਮਿਤ ਸ਼ਾਹ ਦੀ ਬੀਜੇਪੀ ਦੀ ਤਨਛਾਈ ਕੰਮ ਕਰਦੀ ਹੈ ਉਹਦਾ ਇਸ ਵੇਲੇ ਤਨਛਾਈ ਸਿੱਖਦਾ ਤੇ ਆ ਕਿ ਆਪਣੇ ਹਰ ਵਿਰੋਧੀ ਨੂੰ ਜਿਹੜਾ ਵੀ ਬੀਜੇਪੀ ਦੇ ਖਿਲਾਫ ਬੋਲਦਾ ਉਹਨਾਂ ਨੂੰ ਕਿਸੇ ਨਾ ਕਿਸੇ ਝੂਠੇ ਕੇਸ ਦੇ ਵਿੱਚ ਫਸਾ ਕੇ ਜਿਹੜਾ ਉਹ ਜੇਲ੍ਹ ਦੇ ਵਿੱਚ ਸੁਰਦ ਦਿੱਤਾ ਜਾਂਦਾ ਸੋ ਅਸੀਂ ਅੱਜ ਪੂਰੇ ਦੇਸ਼ ਦੇ ਵਿੱਚ ਮੰਗ ਕਰਦੇ ਕਿ ਅਰਵਿੰਦ ਕੇ ਦੀ ਵਾਜਿ ਹਾਂਜੀ ਮਨਦੀਪ ਸੁਸੋਧੀਆਂ ਜੀ ਸੰਜੇ ਸਿੰਘ ਜੀ ਸੁਤੰਦਰ ਜੈਨ ਜੀ ਸਾਡੇ ਜਿੰਨੇ ਵੀ ਲੀਡਰਾਂ ਦੇ ਉੱਤੇ ਝੂਠੇ ਕੇਸ ਦਰਜ ਕੀਤੇ ਗਏ ਉਹ ਕੇਸ ਜਿਹੜੇ ਵਾਪਸ ਲੈ ਜਾਣ ਤੇ ਸਾਡੇ ਆਗੂਆਂ ਨੂੰ ਜੇਲ੍ਹ ਦੇ ਉੱਪਰ ਧਿਆਨ ਕੀਤਾ ਜਾਂਦਾ ਅੱਜ ਦਾ ਮਤਲਬ ਜਿਹੜਾ ਸਾਡਾ ਏ ਪੋਖੜ ਤਾਲ ਐ ਅਸੀਂ ਜਿਹੜੇ ਲੋਕ ਇੱਥੇ ਬੈਠੇ ਆ ਸਾਡੇ ਸ਼ਹਿਰੀ ਪ੍ਰਧਾਨ ਮਨੀਸ਼ ਜੀ ਦਿਹਾਤੀ ਪ੍ਰਧਾਨ ਕਲੋ ਸਾਹਿਬ ਭੁੱਲਤ ਸਾਹਿਬ ਸਾਡੇ ਐਮਐਲਏ ਸਾਹਿਬ ਸਾਡੇ ਚੇਅਰਮੈਨ ਸਾਹਿਬ ਤਲਵਾਰ ਸਾਹਿਬ ਗੁਪਤਾ ਜੀ ਸਾਡੀ ਡਿਊਟੀ ਇੱਥੇ ਲੱਗੀ ਐ ਸਾਡੇ ਬਾਕੀ ਐਮਐਲਏ ਸਾਹਿਬ ਸਾਡਿਆਂ ਦੀ ਡਿਊਟੀ ਖੜਕੜਕਲਾ ਮੁੱਖ ਮੰਤਰੀ ਜੀ ਦੇ ਨਾਲ ਲੱਗੀ ਐ ਸਾਡੇ ਉੱਥੇ ਗਏ ਅਸੀਂ ਜਿੱਦਾਂ ਦੀ ਡਿਊਟੀ ਇੱਥੇ ਸੀਗੀ ਅਸੀਂ ਇੱਥੇ ਬਲ ਜਿਹੜਾ ਐ ਪ੍ਰੋਟੈਸਟ ਜਿਹੜਾ ਇਹ ਪੋਖਰਤਾਲ ਜਿਹੜੀ ਉਹ ਕਰਦੇ ਤਲਵਾਰ ਸਾਹਿਬ ਇੱਕ ਦਿਨ ਦਾ ਹੋਏਗਾ ਜੀ ਇੱਕ ਦਿਨ ਦਾ ਇਹ ਪੋਖਰਤਾਲ ਜਿਹੜੀ ਐ ਇੱਕ ਦਿੰਦੀ ਐ ਪਰ ਅਸੀਂ ਆਪਣਾ ਸੰਘਰਸ਼ ਜਿਹੜਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਾਈ ਕਮਾਂਡ ਅਗਲਾ ਐਕਸ਼ਨ ਲਾਊਗੀ ਅਸੀਂ ਉਹਨਾਂ ਚਿਤ ਤੱਕ ਆਪਣਾ ਸੰਘਰਸ਼ ਆਪਣੀ ਜਦੋਜਹ ਜਾਰੀ ਰੱਖਾਂਗੇ ਜਿੰਨਾ ਚਿਤ ਤੱਕ ਸਾਡੇ ਆਗੂਆਂ ਤੋਂ ਕੇਸ ਵਾਪਸ ਨਹੀਂ ਲੈ ਜਾਂਦੇ ਜਿੰਨਾ ਚਿਤ ਤੱਕ ਘਰਵੰਦ ਕੇਰਦੀ왈 ਜੀ ਨੂੰ ਮੰਦੀਪ ਸੁਸੋਧਿਆ ਜੀ ਨੂੰ ਸਤੰਦ ਜੈਨ ਉਹਨਾਂ ਨੂੰ ਸੰਜੇ ਸਿੰਘ ਗੋੜੀ ਚ ਬੇਲ ਤੇ ਆ ਗਏ ਸਾਦਿਆਂ ਨੂੰ ਜਿੰਨਾ ਤੱਕ ਧਿਆਨ ਨਹੀਂ ਕੀਤਾ ਜਾਂਦਾ ਉਹਨਾਂ ਚਿਤ ਤੱਕ ਲੱਗਦਾ ਕਿਸ ਤਰ੍ਹਾਂ ਬੀਜਪੀ ਨੂੰ ਕੋਈ ਅਸਰ ਹੋਏਗਾ ਜਿਵੇਂ ਕਿ ਉਹਨਾਂ ਦੀ ਕਾਰਵਾਈ ਤੇਜੇ ਵੀ ਜਾਰੀ ਹੈ ਦਿੱਲੀ ਦੇ ਹੋਰ ਐਮਐਲਏ ਉਹਨਾਂ ਨੂੰ ਵੀ ਸਮਝ ਨਾ ਆ ਰਹੀ ਸਰ ਉਹਨਾਂ ਤੇ ਅਸਰ ਕਿੰਨਾ ਹੁੰਦਾ ਕਿੰਨਾ ਨਹੀਂ ਹੁੰਦਾ ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਤਾਨਾਸ਼ਾਈ ਸਿੱਖ ਦਾ ਤੇ ਆ ਉਹ ਜਿੰਨੇ ਮਰਜ਼ੀ ਐਮਐਲਏਾਂ ਤੇ ਕੇਸ ਦਰਜ ਕਰਦਾਂ ਜਿੰਨੇ ਮਰਜ਼ੀ ਮੰਤਰੀਆਂ ਨੂੰ ਫਸਾ ਲੈਣ ਜਿੰਨੇ ਮਰਜ਼ੀ ਸਾਡੇ ਪਾਰਟੀ ਦੇ ਆਗੂ ਨੂੰ ਫਸਾ ਲੈਣ ਆਮ ਆਦਮੀ ਪਾਰਟੀ ਦਬਾਈ ਨਹੀਂ ਜਾ ਸਕਦੀ ਆਮ ਆਦਮੀ ਪਾਰਟੀ ਖਤਮ ਨਹੀਂ ਕੀਤੀ ਜਾ ਸਕਦੀ ਅਦਵਿੰਦ ਕੇਰਿਵਾਲ ਜੀ ਨੂੰ ਜੇਲ੍ਹ ਚ ਬੰਦ ਕੀਤਾ ਜਾ ਸਕਦਾ ਪਰ ਉਹਨਾਂ ਦੀ ਸੋਚ ਨੂੰ ਜਿਹੜਾ ਉਹਦੀ ਬੰਦ ਕੀਤਾ ਜਾ ਸਕਦਾ ਜਿਹੜੀ ਸੋਚ ਐ ਇਸ ਲਈ ਪੂਰੇ ਹਿੰਦੁਸਤਾਨ ਦੇ ਵਿੱਚ ਘੜ ਘੜ ਜਿਹੜੀ ਪਹੁੰਚ ਚੁੱਕੀ ਐ ਅਰ ਮੈਂ ਵੀ ਕਹਿਣਾ ਚਾਹੁੰਦਾ ਕਿ 24 ਦਾ ਜਦੋਂ 7 ਜੂਨ ਦਾ ਡਟਾਊਗਾ ਉਸ ਸਮੇਂ ਬੀਜੇਪੀ ਨੂੰ ਪਤਾ ਲੱਗੂਗਾ ਕਿ ਕੇਰਿਵਾਲ ਦੀ ਗਫਤਾਰੀ ਨਾਲ ਉਹਨਾਂ ਦਾ ਇਹ ਦੇਖ ਦੇ ਵਿੱਚੋਂ ਉਹਨਾਂ ਦੇ ਇਹ ਤਾਂ ਸ਼ਾਇਦ આજ ਦਾ ਕਿਦਾਂ ਅੰਤ ਹੁੰਦਾ ਇਹ 4 ਜੂਨ ਨੂੰ ਤੁਸੀਂ ਸਾਰੇ ਸਾਰੇ ਦੇਖੋਗੇ ਕਿਉਂਕਿ ਸਾਰੇ ਦੇ ਵਿੱਚ ਬਹੁਤ ਰੋਸ ਹੈ ਕਿ ਝੂਠੇ ਕੇਸਾਂ ਦੇ ਵਿੱਚ ਫਸਾਇਆ ਜਾ ਰਿਹਾ ਸ਼ਾਇਦ ਦੋਸਤਾਂ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਕਿ ਕਿ ਪ੍ਰੈਜ਼ੈਂਟ ਮੁੱਖ ਮੰਤਰੀ ਨੂੰ ਇਸ ਢੰਗ ਨਾਲ ਝੂਠੇ ਕੇਸਾਂ ਵਿੱਚ ਫਸਾਇਆ ਗਿਆ ਸੋ ਇਹਦਾ ਜਿਹੜਾ ਝੁਲਮ ਇਹਦਾ ਜਿਹੜਾ ਲੋਕ ਵੋਟ ਦੇਦਾ ਹੀ ਤਾਨੂੰ ਆਪਣੇ ਆਪ ਦੱਸਣਗੇ 4 ਜੂਨ ਨੂੰ ਜਦੋਂ ਰਿਜ਼ਲਟ ਆਊਗਾ ਪਰ ਪੀਜੇ ਅੱਜ ਪ੍ਰੋਟੈਸਟ ਕਰ ਰਹੀ ਹੈ ਦਿੱਲੀ ਦੇ ਵਿੱਚੋਂ ਕਹਿ ਰਹੇ ਕਿ ਕੀਤੇ ਦੀ ਸਜ਼ਾ ਮਿਲ ਰਹੀ ਹੈ ਜੀ ਆਮ ਆਦਮੀ ਪਾਰਟੀ ਦੇ ਲੀਡਰ ਅੱਜ ਆਮ ਆਦੀ ਪਾਰਟੀ ਪੂਰੇ ਦੇਸ਼ ਦੇ ਵਿੱਚ ਅਰਵਿੰਦ ਕੇਵਲਵਾਲ ਜੀ ਦੀ ਗ੍ਰਿਫਤਾਰੀ ਦੇ ਵਿਰੁੱਧ ਸਾਡੇ ਬਾਕੀ ਲੀਡਰ ਜਿਹੜੇ ਜੇਲਾਂ 'ਚ ਨੇ ਜਿਹੜੇ ਮਨਦੀਪ ਸੋਸੋਦੀਆ ਜੀ ਸਤਿੰਦਰ ਜੈਨ ਜੀ ਸੰਜੇ ਸਿੰਘ ਜਿਨ੍ਹਾਂ ਦੇ ਝੂਠੇ ਕੇਸ ਪਾਏ ਆ ਉਹ ਕੇਸਾਂ ਦੀ ਵਾਪਸੀ ਲਈ ਜੇਲ੍ਹ ਤੋਂ ਉਹਨਾਂ ਦੀ ਰਿਹਾਈ ਲਈ ਪੂਰੇ ਦੇਸ਼ ਵਿੱਚ ਜਿਹੜਾ ਅੱਜ ਭੁਖ ਹੜਤਾਲ ਤੇ ਕਰ ਰਹੇ ਉਹਦੇ ਸੰਦਰਭ ਦੇ ਵਿੱਚ ਅੱਜ ਅਮਰਸਰ ਦੇ ਵਿੱਚ ਸਾਡੀ ਪਾਰਟੀ ਨੇ ਸਾਡੇ ਅਮਰਸਰ ਤੇ ਦਿਹਾਤੀ ਜੂਲਤ ਨੇ ਅੱਜ ਉੱਚੇ ਪੁੱਲ ਤੇ ਪੰਡਾ ਦੀ ਪੁੱਲ ਤੇ ਸਾਡੀ ਡਿਊਟੀ ਲੱਗੀ ਹੈ ਅਸੀਂ ਵੱਲ ਜਿਹੜਾ ਇੱਥੇ ਉਹ ਤਾਂ ਇੱਕ ਦਿਨ ਇੱਕ ਦਿਨ 5 ਵਜੇ ਤੱਕ ਹਾਂ ਭਾਜੀਪੀ ਵੱਲੋਂ ਵੀ ਕਰਦਾ ਰਹਿੰਦਾ ਜਿਆਦਾ ਪਤਾ ਦੀ ਭਾਜੀਪੀ ਕਿਹਾ ਕਰਦੀ ਨਹੀਂ ਕਰਦੀ ਅਸੀਂ ਹਮ ਕਰਦੇ ਹਾਂ ਬਸ ਜੈ ਜੀ ਭਾਜੀ ਬੀਜੇਪੀ ਬਣੋ ਗਿਆ ਜਰਾ ਵੀ ਇੱਥੇ ਸ਼ਾਮਿਲ ਹੋ ਕਿਸੇ ਵੀ ਤਰੀਕੇ ਨਾਲ ਕਦੇ ਡਰਾ ਦੇ ਧਮਕਾ ਦੇ ਕੁਛ ਕੋਈ ਕੋਈ ਅਸਰ ਦੇ ਉੱਤੇ ਆਮ ਆਦਮੀ ਪਾਰਟੀ ਕੇ ਵਤਨ ਦੀ ਦਸਾਈ ਜੋ ਮਦਦ